ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਰਾਜਾ ਰਜੇਸ਼ ਕੁਮਾਰ।
ਰਾਜਾ ਜੀ, ਇਹ ਕੰਮ ਗੁੱਡਿਆਂ ਦਾ ਸ਼ੌਂਕ ਕਿੱਥੋਂ ਪਿਆ ਤੁਹਾਨੂੰ ਬਣਾਉਣ ਦਾ?
ਇਹ ਜੀ ਬਸ ਪਹਿਲੇ ਉਡਾਨ ਦਾ ਸ਼ੌਕ ਸੀ ਅਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ, ਵਧੀਆ ਗੁੱਡੀ ਲੱਗੀ Youtube ਤੋਂ, ਅਤੇ ਕਾਰੀਗਰ ਕੋਲ ਗਿਆ ਮੈਂ ਬਣਵਾਉਣ, ਅਤੇ ਉਹਨਾਂ ਨੇ ਕਿਹਾ ਜੀ ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਅਸੀਂ ਨਹੀਂ ਬਣਾ ਸਕਦੇ। ਕਾਫੀ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ, ਪੈਸੇ ਵੀ ਲੈ ਲਏ। ਉਸ ਤੋਂ ਬਾਅਦ ਫਿਰ ਮੈਂ Youtube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇਖ ਕੇ ਹੌਲੀ ਹੌਲੀ ਦੋ ਹਜ਼ਾਰ ਉੱਨੀ 'ਚ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਅਤੇ ਅੱਜ ਆ ਕੇ ਪੰਜ ਛੇ ਸਾਲ ਬਾਅਦ ਅੱਜ ਪ੍ਰੋਫੈਸ਼ਨਲ ਕੰਮ ਕਰ ਰਿਹਾ ਮੈਂ।
ਕਿੱਦਾਂ ਕਿੱਦਾਂ ਦੇ ਡਿਜ਼ਾਈਨ ਬਣਾਉਂਦੇ ਹੋ?
ਮੈਂ ਹਰ ਤਰ੍ਹਾਂ ਦਾ ਡਿਜ਼ਾਈਨ ਬਣਾ ਲੈਂਦਾ ਵਾਂ। ਇੱਕ ਹੁੰਦੀਆਂ ਯੂਨੀਕ ਕਾਈਟਸ ਹੁੰਦੀਆਂ ਵਾ, ਅਲੱਗ ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ, ਜਿੱਦਾਂ ਸਟਾਰ ਕਾਈਟ ਹੁੰਦੀ, ਛਤਰੀ ਜਿਹਨੂੰ ਕਹਿ ਲੈਂਦੇ ਆਪਾਂ, ਔਰ ਜੀਨੀ, ਡੋਰੇਮੋਨ, ਭੂਤ, ਹਰ ਤਰ੍ਹਾਂ ਦੀਆਂ ਕਾਈਟਾਂ ਬਣਾ।
ਇੱਕ ਵੱਖਰੀ ਤਰ੍ਹਾਂ ਦਾ ਲੋਕੀ ਜਿਹੜੀ ਗੁੱਡਿਆਂ ਨੂੰ ਦੇਖਦੇ, ਜਿਸ ਤਰ੍ਹਾਂ ਪਾਕਿਸਤਾਨੀ ਗੁੱਡਿਆਂ ਨੂੰ ਦੇਖਦੇ ਆ, ਉਹ ਕਿਸ ਤਰ੍ਹਾਂ
ਹਾਂਜੀ, ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਆ ਨਾ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤਾ ਨਹੀਂ ਹੁੰਦੇ, ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ, ਠੀਕ ਆ। ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਕ ਕਰਦੇ ਨਾ, ਲਖਨਊ ਬਰੇਲੀ ਦੇ ਵਿੱਚ, ਉੱਥੋਂ ਨਿਕਲੀ ਆ। ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀ ਰਹੀ ਆ, ਅਤੇ ਉਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਅਤੇ ਬਣਾ ਦਿੱਤਾ ਵਾ। ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜ੍ਹਾ ਇੰਪਰੈਸ਼ਨ ਜਮਾਉਣ ਵਾਸਤੇ ਕਹਿ ਦਿੰਦੇ ਕਿ ਪਾਕਿਸਤਾਨੀ ਆ, ਬਾਕੀ ਸਭ ਕੁਛ ਇੰਡੀਆ 'ਚ ਬਣਦਾ ਮਹਾਰਾਜ।
ਹੈ ਨਕਲਾਊ ਦੀ ਮਤਲਬ ਇਹ ਸ਼ੇਪ?
ਹਾਂਜੀ, ਇਹ ਸਟਾਰਟਿੰਗ ਜਿਹੜੀ ਹੈ ਨਵਾਬਾਂ ਤੋਂ ਹੋਈ ਲਖਨਊ।
ਇਹ ਗੁੱਡੇ ਨੂੰ ਚੜਾਉਣ ਦੇ ਬਹੁਤ ਮਜ਼ਾ ਆਉਂਦਾ ਹੈ।
ਹਾਂਜੀ, ਇਹਦੇ 'ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸਿਲਾਈ ਕਰਦੇ ਆ ਨਾ ਜਦੋਂ, ਤਾਂ ਉਹ weight ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ 'ਤੇ, ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਉਹ ਜ਼ਿਆਦਾ ਵੱਧ ਜਾਂਦੀ ਹੈ।
ਪਹਿਚਾਣ ਕੀ ਹੁੰਦੀ ਹੈ ਇਹਦੀ ਗੁੱਡੇ ਦੀ?
ਦੇਖੋ ਜੀ, ਜਿਹੜੀ ਮਾਰਕੀਟ 'ਚ ਆਮ ਤੀਲੇ ਦੀ ਗੁੱਡੀ ਬਣੇਗੀ ਨਾ, ਉਹ ਬਿਲਕੁਲ ਕੋਰਨਰ 'ਚੋਂ ਸਿੱਧੀ ਹੋਏਗੀ, ਔਰ ਜਿਹੜੀ ਗੁੱਡੀ ਨੂੰ ਆਪਾਂ ਕਹਿ ਲੈਂਦੇ ਹਾਂ ਲਖਨਊ ਦੀ ਸ਼ੇਪ, ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ, ਬਸ ਇਹ ਫਰਕ ਆ।
ਕਿੱਦਾਂ ਕਿੱਦਾਂ ਦੇ ਲੋਕੀ ਡਿਮਾਂਡ ਕਰਦੇ ਆ ਬਣਾਉਣ ਦੀ?
ਬਹੁਤ ਜ਼ਿਆਦਾ ਜੀ, ਅੱਜ ਕੱਲ੍ਹ ਫਲੈਗਸ ਹਰ ਤਰ੍ਹਾਂ ਦੇ, ਕੈਨੇਡਾ, ਆਸਟ੍ਰੇਲੀਆ, ਯੂਕੇ ਦੇ ਫਲੈਗ ਬਹੁਤ ਚੱਲਦੇ ਆ, ਪਰ ਮੈਂ ਪ੍ਰੈਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ, ਠੀਕ ਹੈ ਨਾ।
ਇੰਡੀਆ ਦਾ ਫਲੈਗ ਤੁਸੀਂ ਆਪਣੇ ਘਰ ਟੰਗਿਆ ਹੋਇਆ।
ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ।
ਉਹ ਕਿੱਦਾਂ ਕਿੱਦਾਂ ਦੇ ਬਣਾਉਣੇ ਚਾਹੁੰਦੇ ਤੁਸੀਂ, ਜਿਸ ਤਰ੍ਹਾਂ ਲੋਹੜੀ ਆ ਰਹੀ ਹੈ, ਲੋਹੜੀ ਦੇ ਵਿੱਚ ਆਪਣੇ ਬਟਾਲਾ ਦੇ ਵਿੱਚ ਮੇਨ ਲੋਹੜੀ ਮੰਨੀ ਜਾਂਦੀ ਹੈ।
ਵੇਖੋ ਜੀ, ਲੋਹੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਆ, ਠੀਕ ਹੈ ਨਾ। ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾਂ ਹੀ ਉਡਾਉਂਦੇ ਹਾਂ, ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋਹੜੀ ਦੇ। ਸਰਦੀਆਂ ਨਾਲ ਰਿਲੇਟਡ ਆ ਇਹ ਲੋਹੜੀ ਦਾ ਤਿਉਹਾਰ, ਅਤੇ ਸੇਫ ਕਾਈਟ ਫਲਾਈਂਗ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ, ਠੀਕ ਆ, ਕੋਟਨ ਥਰੈਡ ਯੂਜ਼ ਕਰੀਏ, ਜਿਹਦੇ ਨਾਲ ਕਿ ਇਨਵਾਇਰਮੈਂਟ ਵੀ ਬਚੇ ਔਰ ਲੋਕਾਂ ਨੂੰ ਵੀ ਜਿਹੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ।
ਦੇਖਿਆ ਜਾਏ ਤਾਂ ਕੰਮ ਤੁਸੀਂ ਪਹਿਲਾਂ ਕੰਮ ਹੋਰ ਕਰਦੇ ਸੀ, ਪਰ ਇਹ ਨੂੰ ਕੰਮ ਬਦਲਣ ਲੱਗੇ ਟਾਈਮ ਲੱਗਦਾ?
ਇਹ ਵੇਖੋ ਜੀ, ਸ਼ੌਂਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ। ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ, ਉਹਨਾਂ ਨੇ ਮੈਨੂੰ ਥੋੜ੍ਹਾ ਹੌਸਲਾ ਦਿੱਤਾ ਅਤੇ ਫਿਰ ਮੈਂ ਉਹਨਾਂ ਵਾਸਤੇ ਬਣਾਉਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਅਤੇ ਫਿਰ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ।
ਲੋਹੜੀ ਦੇ ਵਿੱਚ ਬਣਾਉਂਦੇ ਕਿ ਪੂਰਾ ਸਾਲ ਬਣਾਉਂਦੇ ਹੋ?
ਨਹੀਂ, ਸਾਰਾ ਸਾਲ ਹੀ ਮੇਰੇ ਕੋਲ ਆਰਡਰ ਹੁੰਦਾ ਜੀ।